ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਇਹ ਧਾਰਮਿਕ ਵਿਖਿਆ ਲਈ ਜਾਂਦੀ ਹੈ ਜਿਹਦੇ ਵਿੱਚ ਸਾਡੇ ਪ੍ਰਚਾਰਕ ਸਹਿਬਾਨ ਪਿੰਡ-ਪਿੰਡ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਬੱਚਿਆਂ ਨੂੰ ਉਹ ਸਿੱਖਿਆ ਦਿੰਦੇ ਨੇ ਔਰ ਉਹਦੇ ਬਾਅਦ ਦੇ ਵਿੱਚ ਉਹਨਾਂ ਦਾ ਇਮਤਿਹਾਨ ਹੁੰਦਾ ਜਿਹਦੇ ਵਿੱਚ ਉਹ ਬੱਚਿਆਂ ਚੋਂ 7 ਬੱਚਿਆਂ ਨੂੰ ਜਿਹੜਾ ਅੱਜ ਸੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਵਜੀਫਾ ਦਿੱਤਾ ਗਿਆ ਔਰ ਜਿਹੜਾ ਕਿ ਟੋਟਲ ਅਮਾਉਂਟ ਆ ਜਿਹੜੀ ਸੱਤਾਂ ਬੱਚਿਆਂ ਦੀ 16000 ਲਗਭਗ ਔਰ ਮੈਂ ਸਾਰੇ ਬੱਚਿਆਂ ਨੂੰ ਇਹ ਅਪੀਲ ਕਰਦਾ ਕਿ ਆਓ ਵੱਧ ਤੋਂ ਵੱਧ ਆਪਾਂ ਗੁਰਵਾਣੀ ਨਾਲ ਜੁੜੀਏ ਔਰ ਗੁਰਵਾਣੀ ਨਾਲ ਜੁੜ ਕੇ ਆਪਣਾ ਜੀਵਨ ਵੀ ਸਫਲਾ ਕਰੀਏ ਔਰ ਸੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਮਾਇਆ ਜਿਹੜੀ ਵਜੀਫੇ ਦਿੰਨੇ ਆ ਅਸੀਂ ਉਹਦੇ ਨਾਲ ਆਪਣੀ ਪੜ੍ਹਾਈ ਦਾ ਵੀ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਕਾਰਜਗੁਜ਼ਾਰੀ ਕਰਨੀ ਸ਼ੁਰੂ ਕਰੀਏ ਤਾਂ ਕਿ ਅਸੀਂ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਜਿਹੜਾ ਗੁਰਬਾਣੀ ਦੇ ਨਾਲ ਜੋੜਨ ਦੇ ਉਪਰਾਲੇ ਕੀਤੇ ਜਾਣ ਵਾਹਿਗੁਰੂ ਜੀ ਕਰੀ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਤਿੰਦਰ ਸਿੰਘ ਪ੍ਰਚਾਰਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈੱਡ ਪ੍ਰਚਾਰਕ ਅਫਤਾਬ ਸਿੰਘ ਹਲੋਤਾਲੀ ਨਿਗਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕਪਲਦੀਪ ਸਿੰਘ ਪ੍ਰਚਾਰਕ ਵੀਰ ਗੁਰਿੰਦਰ ਸਿੰਘ ਪ੍ਰਚਾਰਕ ਇਹ ਸਾਡੀ ਪੂਰੀ ਪ੍ਰਚਾਰਕਾਂ ਦੀ ਟੀਮ ਹੈ ਵੀ ਅਕਾਲ ਤਖਸਾਲ ਵੱਲੋਂ ਜੋ ਆਦੇਸ਼ ਹੈ ਗੁਰਮਤਿ ਸਿੱਖੇ ਅਸਾ ਸਿਖਾਣੀ ਅੰਮ੍ਰਿਤ ਧਾਰੀ ਕੌਮ ਬਣੋਣੀ ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਵਿੱਚ ਕਰ ਇਹ ਜਿਹੜੇ ਬੱਚੇ ਨੇ ਅਸੀਂ ਪਿੰਡ ਪੱਦਰ ਤੇ ਜਾ ਕੇ ਸਕੂਲਾਂ ਜਾ ਕਾਲਜਾਂ ਜਾ ਕੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰੀਦਾ ਵੀ ਅਸੀਂ ਸਾਬਤ ਸੂਰਤ ਰਹਿਣਾ ਨਸ਼ਿਆ ਤੋਂ ਬਚਣਾ ਉਹਦੇ ਲਈ ਇਹਨਾਂ ਨੂੰ ਵਿਦਿਆ ਵਿਚਾਰੀ ਆਪਰ ਉਪਕਾਰੀ ਦੇ ਸਿਧਾਂਤ ਅਨੁਸਾਰ ਇਹਨਾਂ ਨੂੰ ਅਸੀਂ ਕਲਾਸਾਂ ਲਾ ਕੇ ਇਹਨਾਂ ਦੇ ਪੇਪਰ ਦਵਾਇਦੇ ਨੇ ਜਿਨ੍ਹਾਂ ਦੇ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਜਿਹੜੇ ਬੱਚੇ ਉਹਨਾਂ 'ਚ ਜਿਹੜੇ ਮੈਰਿਟ 'ਚ ਆਉਂਦੇ ਨੇ ਹਜ਼ਾਰਾਂ ਵਿੱਚੋਂ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਨੇ ਇਹ ਬੱਚੇ ਸਾਰੇ ਅੱਜ ਮੈਰਿਟ 'ਚ ਆਏ ਨੇ ਤੇ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹਨਾਂ ਨੂੰ ਇਨਾਮ ਦਿੱਤੇ ਗਏ ਨੇ ਤਾਂ ਕਿ ਪਤਾ ਨਹੀਂ ਇਹਨਾਂ ਵਿੱਚੋਂ ਕਿਹੜਾ ਕਾਲੂ ਭਾਈ ਸਾਹਿਬ ਸਿੰਘ ਕਾਨ ਸਿੰਘ ਨਾਭਾ ਅਤੇ ਸਾਡੇ ਹੋਰ ਗਿਆਨੀ ਦਿੱਤ ਸਿੰਘ ਵਰਗੇ ਜਿਹੜੇ ਨੇ ਵਿਦਵਾਨ ਇਹਨਾਂ 'ਚ ਕਿਹੜਾ ਨੇ ਜਿਹੜੇ ਕੌਮ ਦੀ ਸੇਵਾ ਕਰੇ ਸੋ ਮੇਰੀ ਹੱਥ ਜੋੜ ਕੇ ਬੇਨਤੀ ਮਾਪਿਆਂ ਨੂੰ ਹੈ ਕਿ ਮਾਪੇ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕਰਨ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਗਿਣਤੀ 'ਚ ਭੇਜਣ ਤਾਂ ਕਿ ਇਹ ਕੌਮ ਦਾ ਅੱਗੇ ਭਵਿੱਖ ਬਣ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ